13 ਫਰਵਰੀ ਨੂੰ ਕਿਸਾਨਾਂ ਵੱਲੋਂ ਦਿੱਲੀ ਕੂਚ ਨੂੰ ਜਿਹੜਾ ਇੱਕ ਅੰਦੋਲਨ ਨੂੰ ਵਿੱਢਣ ਲਈ ਇੱਕ ਪ੍ਰੋਗਰਾਮ ਹੈ ਜਿਹੜਾ ਉਹ ਉਲੀਕਿਆ ਗਿਆ ਹੈ ਤੇ ਠੀਕ 3 ਦਿਨ ਪਹਿਲਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਆਪਣੀ ਤਿਆਰੀਆਂ ਨੇ ਜਿਹੜੀਆਂ ਉਹ ਵਿੱਢਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਸ ਵਕਤ ਸ਼ੰਭੂ ਬਾਰਡਰ ਦੇ ਉੱਤੇ ਖੜੇ ਹਾਂ ਅਸੀਂ। ਪਿਛਲੀ ਦਫਾ ਜਦੋਂ ਕਿਸਾਨੀ ਅੰਦੋਲਨ ਇੱਥੋਂ ਗੁਜ਼ਰਿਆ ਸੀ ਤਾਂ ਇਹੀ ਉਹ ਬਾਰਡਰ ਹੈ ਜਿਸ ਨੂੰ ਸਭ ਤੋਂ ਪਹਿਲਾਂ ਕਿਸਾਨਾਂ ਵੱਲੋਂ ਤੋੜਿਆ ਗਿਆ ਸੀ। ਤਾਂ ਹਰਿਆਣਾ ਸਰਕਾਰ ਵੱਲੋਂ ਇਸ ਵਕਤ ਪ੍ਰਸ਼ਾਸਨ ਵੱਲੋਂ ਪੂਰਨ ਜ਼ੋਰ ਦੇ ਉੱਤੇ ਪਰ ਤਿਆਰੀਆਂ ਨੇ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਬੈਰੀਗੇਟਿੰਗ ਦੀ ਲੇਅਰਿੰਗ ਦੇਖ ਸਕਦੇ ਹੋ ਤੁਸੀਂ, ਇੱਕ ਪੱਥਰਾਂ ਨੂੰ ਬੈਰੀਗੇਟਿੰਗ ਕੀਤੀ ਗਈ ਹੈ ਤੇ ਫਿਰ ਦੂਜੀ ਲੇਅਰ ਦੇ ਵਿੱਚ ਕੰਕਰੀਟ ਪਾ ਕੇ ਜਿਹੜਾ ਪੱਥਰਾਂ ਨੇ ਜਿਹੜੇ ਉਹ ਖੜਾ ਦਿੱਤੇ ਗਏ ਨੇ ਤਾਂ ਜੋ 3 ਦਿਨ ਬਾਅਦ ਇਹ ਕੰਕਰੀਟ ਦੇ ਵਿੱਚ ਜਿਹੜੇ ਪੱਥਰ ਪੂਰੀ ਤਰ੍ਹਾਂ ਨਾਲ ਜੰਮ ਜਾਣ। ਤਾਂ ਠੀਕ ਉਸ ਤੋਂ ਬਾਅਦ ਦੇ ਵਿੱਚ ਇੱਕ ਵਾਰੀ ਫਿਰ ਜਿਹੜੀ ਬੈਰੀਗੇਟਿੰਗ ਦੀ ਲੇਅਰ ਹੈ ਜਿਹੜੀ ਉਹ ਖੜੀ ਕੀਤੀ ਗਈ ਹੈ ਪੱਥਰਾਂ ਦੀ ਤੇ ਉਸ ਤੋਂ ਬਾਅਦ ਦੇ ਵਿੱਚ ਥੋੜੀ ਦੂਰੀ ਦੇ ਉੱਤੇ ਜਾਂਦੇ ਆ ਤਾਂ ਦੋ ਲੇਅਰਿੰਗ ਬੈਰੀਗੇਟਿੰਗ ਕਰਨ ਤੋਂ ਬਾਅਦ ਦੇ ਵਿੱਚ ਨੁਕੀਲੇ ਸਰੀਆਂ ਨੂੰ ਜਿਹੜਾ ਉਹ ਲਗਾਇਆ ਗਿਆ ਤੇ ਉਹਨਾਂ ਸਰੀਆਂ ਨੂੰ ਲਗਾਉਣ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਉੱਤੇ ਵੀ ਕੰਕਰੀਟ ਹੈ ਜਿਹੜਾ ਉਹ ਪਾ ਦਿੱਤਾ ਗਿਆ ਤਾਂ ਜੋ ਸਰੀਏ ਕਿਸੇ ਵੀ ਹਾਲਾਤ ਦੇ ਵਿੱਚ ਨਾ ਹਿਲ ਸਕਣ ਅਤੇ ਕਿਸਾਨ ਨੇ ਜਿਹੜੇ ਆਪਣੇ ਟਰੈਕਟਰ ਕਿਸੇ ਵੀ ਹਾਲਾਤ ਦੇ ਵਿੱਚ ਸ਼ੰਭੂ ਬਾਰਡਰ ਕ੍ਰਾਸ ਨਾ ਕਰ ਸਕਣ, ਕਿਉਂਕਿ ਜੇਕਰ ਇਹੋ ਜਿਹਾ ਕਿਸਾਨ ਕਰਨਗੇ ਤਾਂ ਉਹਨਾਂ ਦੇ ਟਾਇਰ ਨੇ ਜਿਹੜੇ ਉਹ ਬਿਲਕੁਲ ਫਟ ਜਾਣਗੇ। ਤਾਂ ਉਸ ਤੋਂ ਬਾਅਦ ਦੇ ਵਿੱਚ ਕੰਕਰੀਟ ਪਾਉਣ ਤੋਂ ਬਾਅਦ ਦੇ ਵਿੱਚ, ਸਰੀਏ ਲਗਾਉਣ ਤੋਂ ਬਾਅਦ ਵਿੱਚ ਵੀ ਜਿਹੜੀ ਬੈਰੀਕੇਟਿੰਗ ਉਹ ਕਰ ਦਿੱਤੀ ਗਈ ਹੈ। ਹਾਲਾਂਕਿ ਐਂਟੀ ਰਾਇਟਸ ਜਿਹੜੀ ਫੋਰਸ ਹੈ ਜਿਹੜੀ ਉਹ ਵੀ ਤਾਇਨਾਤ ਕਰ ਦਿੱਤੀ ਗਈ ਹੈ ਤੇ ਹਰਿਆਣਾ ਪ੍ਰਸ਼ਾਸਨ ਵੱਲੋਂ ਹੁਣੀ ਤਾਜ਼ਾ ਹਾਲਾਤ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰਕੇ ਹਰਿਆਣਾ ਦੀ ਇੰਟਰਨੈਟ ਸੁਵਿਧਾਵਾਂ ਨੂੰ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਹੈ ਤੇ ਇਹ ਸੁਵਿਧਾਵਾਂ ਨੇ ਜਿਹੜੀਆਂ ਹਰਿਆਣੇ ਦੀਆਂ ਉਹ 11 ਫਰਵਰੀ ਯਾਨੀ ਕਿ ਬੀਤੇ ਕੱਲ ਤੋਂ ਹੀ ਇੰਟਰਨੈਟ ਸੇਵਾਵਾਂ ਨੇ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਹਨ ਅਤੇ ਇਹ ਜਿਹੜੇ ਫਰਮਾਨ ਨੇ ਉਹ 13 ਫਰਵਰੀ ਤੱਕ ਲਾਗੂ ਰਹਿਣਗੇ। ਤਾਂ ਜ਼ਿਲ੍ਹਾ ਅੰਬਾਲਾ ਦੀ ਜੇਕਰ ਗੱਲ ਕੀਤੀ ਜਾਵੇ, ਕੁਰੂਕਸ਼ੇਤਰ ਦੀ ਗੱਲ ਕੀਤੀ ਜਾਵੇ, ਕਰਨਾਲ ਦੀ ਗੱਲ ਕੀਤੀ ਜਾਵੇ, ਜੀਂਦ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਦੇ ਵਿੱਚ ਤਮਾਮ ਜਿੰਨੇ ਜ਼ਿਲ੍ਹੇ ਨੇ ਜੋ ਬਾਰਡਰ ਏਰੀਆ ਨੂੰ ਖਾਸ ਤੌਰ ਦੇ ਉੱਤੇ ਲੱਗਦੇ ਨੇ, ਫਤਿਹਾਬਾਦ ਦੀ ਗੱਲ ਕੀਤੀ ਜਾਵੇ, ਸਰਸਾ ਦੀ ਗੱਲ ਕੀਤੀ ਜਾਵੇ ਤਾਂ ਕੱਲ ਤੋਂ ਉੱਥੇ ਇੰਟਰਨੈਟ ਅਤੇ ਐਸਐਮਐਸ ਸੁਵਿਧਾਵਾਂ ਨੇ ਜਿਹੜੀਆਂ ਉਹ ਹਰਿਆਣਾ ਸਰਕਾਰ ਵੱਲੋਂ ਬੰਦ ਕਰ ਦਿੱਤੀਆਂ ਗਈਆਂ ਨੇ। ਅਤੇ ਇਸ ਦੇ ਨਾਲ ਨਾਲ ਜੋ ਇਸ ਵਕਤ ਤਿਆਰੀਆਂ ਸ਼ੰਭੂ ਬਾਰਡਰ ਦੇ ਉੱਤੇ ਚੱਲ ਰਹੀਆਂ ਨੇ ਉਹ ਇਸ ਵਕਤ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਨਾਲ ਬੈਰੀਗੇਟਿੰਗ ਹੈ ਜਿਹੜੀ ਉਹ ਪੱਥਰਾਂ ਨੂੰ ਜਿਹੜਾ ਉਹ ਲਗਾਇਆ ਜਾ ਰਿਹਾ ਹੈ, ਕਿਉਂਕਿ ਪਿਛਲੀ ਦਫਾ ਜਦੋਂ ਅਸੀਂ ਦੇਖਿਆ ਸੀ ਜਦੋਂ ਕਿਸਾਨਾਂ ਨੇ ਇੱਥੋਂ ਟਰੈਕਟਰ ਕੱਢੇ ਸਨ ਤਾਂ ਉਹਨਾਂ ਨੇ ਇਹੀ ਪੱਥਰਾਂ ਨੂੰ ਹਟਾ ਕੇ ਇਸੇ ਜਗ੍ਹਾ ਤੋਂ ਜਿਹੜੇ ਦਿੱਲੀ ਵੱਲ ਕੂਚ ਕੀਤਾ ਸੀ। ਤਾਂ ਬਹੁਤ ਸਾਰੇ ਕਿਸਾਨਾਂ ਵੱਲੋਂ ਦਰਿਆ ਦੇ ਰਾਹੀਂ ਆਪਣਾ ਰਸਤਾ ਉਸ ਨੂੰ ਚੁਣਿਆ ਗਿਆ ਸੀ, ਪਰ ਇਸ ਵਕਤ ਦਰਿਆ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਦਰਿਆ ਦੀਆਂ ਤਸਵੀਰਾਂ ਵੀ ਕੁਝ ਇਸ ਤਰ੍ਹਾਂ ਦੀਆਂ ਨੇ ਕਿ ਦਰਿਆ ਨੂੰ ਵੀ ਪੂਰਨ ਤੌਰ ਦੇ ਉੱਤੇ ਜੀਸੀਬੀ ਦੇ ਨਾਲ ਪੱਟ ਕੇ ਜਿਹੜਾ ਉਹ ਰੱਖ ਦਿੱਤਾ ਗਿਆ ਹੈ ਤਾਂ ਜੋ ਕੋਈ ਵੀ ਟਰੈਕਟਰ ਜਿਹੜਾ ਦਰਿਆ ਦੇ ਵਿੱਚੋਂ ਵੀ ਨਾ ਗੁਜ਼ਰ ਸਕੇ। ਠੀਕ ਇਸੇ ਤਰ੍ਹਾਂ ਨਾਲ ਬੈਰੀਗੇਟਿੰਗ ਹੈ ਜਿਹੜੀ ਮੇਰੇ ਖੱਬੇ ਪਾਸੇ ਵੀ ਉਸੇ ਤਰ੍ਹਾਂ ਨਾਲ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਕਿ ਬੈਰੀਗੇਟਿੰਗ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ। ਹਾਲਾਂਕਿ ਲੋਕ ਇਸ ਵਿੱਚ ਖੱਜਲ ਖੁਆਰ ਹੁੰਦੇ ਹੋਏ ਦਿਖਾਈ ਦੇ ਰਹੇ ਨੇ, ਜਿਹੜੇ ਰੋਜ਼ਾਨਾ ਅਪ ਡਾਊਨ ਕਰਦੇ ਨੇ ਤਾਂ ਉਹਨਾਂ ਨੂੰ ਬੜਾ ਅੱਜ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਬਹੁਤੇ ਲੋਕਾਂ ਦੀ ਜਿਹੜੀ ਫਲਾਈਟ ਆ ਉਹ ਇਸ ਕਾਰਨਾਂ ਕਾਰਨ ਹੀ ਮਿਸ ਹੋ ਗਈ, ਕਿਉਂਕਿ ਸ਼ੰਭੂ ਬਾਰਡਰ ਦਾ ਜਿਹੜਾ ਮੇਨ ਹਾਈਵੇ ਆ ਉਹ ਹਰਿਆਣਾ ਪ੍ਰਸ਼ਾਸਨ ਵੱਲੋਂ ਬੰਦ ਕਰ ਦਿੱਤਾ ਗਿਆ ਹੈ। ਕਿਉਂਕਿ ਜੇਕਰ ਮਾਝੇ ਦੀ ਗੱਲ ਕੀਤੀ ਜਾਵੇ, ਦੁਆਬਾ ਦੀ ਗੱਲ ਕੀਤੀ ਜਾਵੇ ਤੇ ਥੋੜਾ ਹਿੱਸਾ ਮਾਲਵਾ ਦੀ ਗੱਲ ਕੀਤੀ ਜਾਵੇ, ਜੇਕਰ ਉਹਨਾਂ ਨੇ ਦਿੱਲੀ ਜਾਣਾ ਹੈ ਤਾਂ ਉਹ ਇਹੀ ਰਸਤਾ ਅਪਣਾਉਂਦੇ ਨੇ। ਇਹ ਗੇਟਵੇ ਆਫ ਪੰਜਾਬ ਇਸੇ ਕਰਕੇ ਕਿਹਾ ਜਾਂਦਾ ਹੈ ਸ਼ੰਭੂ ਬਾਰਡਰ ਨੂੰ, ਕਿਉਂਕਿ ਇਹ ਘੱਗਰ ਦੇ ਉੱਤੇ ਦੋ ਪੁਲ ਜੋ ਜਾਂਦੇ ਨੇ ਇਹੀ ਪੰਜਾਬ ਅਤੇ ਹਰਿਆਣਾ ਨੂੰ ਜੋੜਦੇ ਨੇ ਤੇ ਇਹੀ ਪੁਲ ਉਹ ਨੇ ਜਿਸਨਾਂ ਦੇ ਉੱਤੋਂ ਲੋਕ ਨੇ ਜਿਹੜੇ ਉਹ ਦਿੱਲੀ ਵੱਲ ਜਾਂਦੇ ਨੇ। ਤਾਂ ਬਹੁਤਿਆਂ ਨੂੰ ਅੱਜ ਖੱਜਲ ਖੁਆਰੀ ਦਾ ਸਾਹਮਣਾ ਜ਼ਰੂਰ ਕਰਨਾ ਪਿਆ ਹੈ ਤੇ ਫਿਲਹਾਲ 3 ਦਿਨ ਪਹਿਲਾਂ ਜਿਹੜੇ ਇਹ ਪ੍ਰਬੰਧ ਨੇ ਜਿਹੜੇ ਉਹ ਜ਼ਰੂਰ ਹਰਿਆਣਾ ਪ੍ਰਸ਼ਾਸਨ ਵੱਲੋਂ ਸ਼ੁਰੂ ਕਰ ਦਿੱਤੇ ਗਏ ਨੇ। ਐਂਟੀ ਰਾਇਟਸ ਜਿਹੜੀਆਂ ਟੀਮਾਂ ਨੇ ਉਹ ਖੜੀਆਂ ਕਰ ਦਿੱਤੀ ਗਈਆਂ ਨੇ, ਫੋਰਸ ਹੈ ਜਿਹੜੀ ਉਹ ਤਾਇਨਾਤ ਕਰ ਦਿੱਤੀ ਗਈ ਆ ਤੇ ਟਿੱਪਰ ਨੇ ਜਿਹੜੇ ਉਹ ਵੀ ਲਗਾ ਦਿੱਤੇ ਗਏ ਨੇ। ਤੇ ਫਿਲਹਾਲ ਜੇਸੀਬੀ ਦੇ ਨਾਲ ਜਿਹੜੀਆਂ ਪੱਥਰਾਂ ਨੂੰ ਜਿਹੜੇ ਲਗਾਉਣ ਦੀ ਕਵਾਇਤ ਹੈ ਜਿਹੜੀ ਉਹ ਹਰਿਆਣਾ ਪ੍ਰਸ਼ਾਸਨ ਵੱਲੋਂ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤੇ ਫਿਲਹਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਕੀ ਰੂਪ ਰੇਖਾ ਰਹਿੰਦੀ ਹੈ, ਕਿ ਵਾਕਈ ਹੀ 13 ਤਰੀਕ ਨੂੰ ਕਿਸਾਨ ਇਹਨਾਂ ਬੈਰੀਗੇਟਾਂ ਨੂੰ ਤੋੜ ਕੇ ਦਿੱਲੀ ਵੱਲ ਰਵਾਨਾ ਹੁੰਦੇ ਨੇ ਜਾਂ ਨਹੀਂ, ਇਹ ਵੀ ਦੇਖਣਾ ਬਹੁਤ ਅਹਿਮ ਰਹੇਗਾ ਕਿ ਉਸ ਵਕਤ ਦੀ ਤਸਵੀਰ ਰਹਿੰਦੀ ਕਿ ਵਾਕਈ ਹੀ ਜਿਸ ਤਰ੍ਹਾਂ ਨਾਲ ਕਿਸਾਨੀ ਅੰਦੋਲਨ ਪਹਿਲਾਂ ਵਿੱਢਿਆ ਗਿਆ ਸੀ ਕਿ ਉਸੇ ਤਰ੍ਹਾਂ ਨਾਲ ਤਸਵੀਰਾਂ ਦੁਬਾਰਾ ਦੇਖਣ ਨੂੰ ਮਿਲਣਗੀਆਂ ਜਾਂ ਨਹੀਂ, ਕਿ ਇਤਿਹਾਸ ਦੁਬਾਰਾ ਦੁਹਰਾਏਗਾ ਜਾਂ ਨਹੀਂ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਸ਼ੰਭੂ ਬਾਰਡਰ, Daily Post Punjab Haryana Himachal.